ਪਿੰਡ ਮਾਨ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਨੜਿਨਵੇਂ ਇੱਕ ਅਠਤਾਲੀ ਅਠਾਸੀ ਚਾਰ ਉੱਨੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਉਹ ਝੋਟੀ ਤੋਂ ਕਰੀਏ। ਅੱਜ ਹੀ ਸਹੀ ਹਨਾ, ਕੱਟੀ ਨੂੰ ਜਨਮ ਦਿੱਤਾ ਹੈ।
ਤਾਜੀ ਵੀਰੇ ਹੁਣ ਕੱਟੀ ਕੱਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਰਹਿ ਗਈ ਬਸ ਬੈਠਣ ਦੀ ਢੇਰ ਅੱਧੀ ਆ ਗਈ, ਅੱਧਿਓਂ ਜ਼ਿਆਦੀ ਹੈ।
ਬਾਹੂ ਭਾਵੇਂ ਖਲੋਤੀ ਪੈ ਜਾਏ, ਭਾਵੇਂ ਜਾਂ ਜਦੋਂ ਬਹਿ ਗਈ ਉਦੋਂ ਪੈ ਜਾਣੀ, ਜੇਰ ਤੇ ਪੈ ਨਹੀਂ।
ਵੈਸੇ ਬੈਠੀ ਠਾਈ ਹੈ ਸੱਜਣੋ, ਤੇ ਜੇਰ ਤੇ ਪੈ ਚੱਲੀ ਸੀ, ਅਸੀਂ ਸੋਚਿਆ ਕਿ ਅੱਗੇ ਜਾਣਾ ਤੇ ਥੋੜੀ ਜਿਹੀ ਤਾਂ ਕਰਕੇ ਠਾ ਕੇ, ਨਹੀਂ ਤੇ ਜੇਰ ਇਹਨੇ ਪ੍ਰੋਪਰ ਪਾ ਹੀ ਦੇਣੀ ਸੀ।
ਹਾਂਜੀ ਹਾਂਜੀ। ਜੇਰ ਤੇ ਪੈ ਨਹੀਂ, ਜਦੋਂ ਬਹਿ ਗਈ ਝੋਟੀ ਉਦੋਂ ਪੈ ਗਈ।
ਹੂੰ ਠੀਕ ਆ। ਤੋਰ ਕੇ ਕਰਮਾਂ ਵਾਲੀ ਤੋਰਿਓ।
ਤੋੜ ਦੇ ਨਹੀਂ, ਤੋੜ ਦੇ।
ਕੋਈ ਕਿੰਨਾ ਕੁ ਰਿਕਾਰਡ ਇਹਦੇ ਮਾਲਕਾਂ ਨੇ, ਕਿੰਨਾ ਕੁ ਦੁੱਧ ਦੁੱਧ ਦੱਸਿਆ?
ਰਿਕਾਰਡ ਵੀ ਜੀ ਪੀ ਆ ਸੋਲਾਂ ਸਤਾਰਾਂ ਲੀਟਰ ਆ ਬਈ, ਬਾਕੀ ਥਾਂ ਬਾਪੂ ਆਪਣੀ ਆ।
ਠੀਕ ਆ,
ਇਹ ਤਾਂ ਆਪਾਂ ਜਿੰਨਾ ਪਾਵਾਂਗੇ ਓਨਾ ਚੋਲਾਂਗੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਦੁੱਧ ਹੁੰਦਾ ਏ ਸੇਵਾ ਦਾ ਹੈ।
ਪਾਏ ਦਾ ਵੀ ਜੀ ਦੁੱਧ ਪਾਏ ਦਾ ਸਾਫ।
ਬਿਲਕੁਲ।
ਬਾਕੀ ਝੋਟੀ ਬਹੁਤ ਜ਼ਿਆਦਾ ਠੰਡੀ ਆ।
ਹਾਂ, ਮੋੜ ਲਿਓ। ਵੱਡੀ ਹੈ।
ਹਾਂਜੀ ਹਾਂਜੀ, ਪੂਰੇ ਕੱਦ ਕਾਠ ਵਾਲੀ ਝੋਟੀ ਆ।
ਹੂੰ ਹੂੰ ਲਓ ਜੀ, ਲਓ ਜੀ, ਆਹ ਕੱਟੀ ਜੀ ਤੇ ਲੇਵਾ ਲੂਵਾ ਦੇਖ ਸਕਦੇ ਜੇ ਬੈਕ ਸਾਈਡ ਤੋਂ ਵੀ ਹੈ।
ਬਾਕੀ ਬਹੁਤ ਝੋਟੀ ਠੰਡੀ ਆ ਜੀ, ਸੰਧੂ ਸਾਹਿਬ ਇਹ ਕਰਮ ਵਾਲਾ ਦੇਣਾ ਹੀ ਆ।
ਠੀਕ ਹੈ ਠੀਕ ਹੈ ਠੀਕ ਆ। ਤੇ ਰੇਟ ਕਿੰਨਾ ਕਰੇਗਾ ਬਾਈ ਜੀ?
ਰੇਟ ਇਹਦਾ ਇੱਕ ਪਈ
ਬਾਕੀ ਜਵਾਨ ਹੈ, ਤੇਰੇ ਮੋਢੇ ਦੇ ਆਉਂਦੀ ਪੂਰੀ।
ਪੂਰੀ ਪੂਰੀ ਜਵਾਨ ਝੋਟੀ, ਗੱਲ ਹੀ ਕੋਈ ਨੀ ਗੀ।
ਹਾਂ, ਕੱਛ ਦੀ ਐ ਬਰਾਬਰ ਐਂਡ ਆਉਂਦੀ।
ਮਾੜਾ ਪੂਰੀ ਵੇ, ਬਾਕੀ ਠੰਡੀ ਧੀਰੀ ਬਹੁਤ ਝੋਟੀ, ਭਾਵੇਂ ਇਤਰੇ ਬੰਦਾ ਬੈਠਾ ਰਹੇ, ਗੱਲ ਹੀ ਕੋਈ ਨੀ ਗੀ ਤੇ ਬਹੁਤ ਹੀ ਝੋਟੀ ਠੰਡੀ ਆ।
ਹੂੰ ਕਿੰਨੇ ਦੇ ਦਈਏ ਜੀ ਮਾਨ ਸਾਹਿਬ?
ਮੁੱਲ ਆਪਾਂ ਇੱਕ ਤੀਹ ਕਰਦੇ ਆ, ਪੰਜੀ ਦੀ ਕਰ ਦਿਆਂਗੇ।
ਇੱਕ ਪੱਚੀ।
ਹਾਂਜੀ, ਹਾਂ ਨਾ ਨਹੀਂ ਪਾਈ ਚਲੋ ਕੋਈ ਹਜ਼ਾਰ ਪੰਜ ਸੌ ਦਾ ਮਾਨਤਾ ਲਾਇਆ ਉਹ ਕਰਦੇ ਆ ਕਿਸੇ ਵੀਰ ਦੇ, ਬਾਕੀ ਬਹੁਤੀ ਆਪਾਂ ਕਦੀ ਗੁੰਜਾਇਸ਼ ਵਿੱਚ ਰੱਖੀ ਨਹੀਂ ਆ, ਦੇ ਦਿਆਂਗੇ।
ਹੋਰ ਕਰ ਦਈਏ? ਹੂੰ ਕਰ ਦਈਏ ਥੋੜਾ ਜਿਹਾ। ਹੂੰ ਇੱਕ ਬਾਈ ਦੀ, ਇੱਕ ਲੱਖ ਬਾਈ ਹਜ਼ਾਰ ਦੀ। ਲਓ ਜੀ, ਇੱਕ ਲੱਖ ਬਾਈ ਦੀ। ਕੱਟੇ ਵੀ ਟੌਪ ਦੀ, ਮੈਂ ਵੀ ਚੰਗੀ, ਬਾਕੀ ਆਪਣੀ ਤਸੱਲੀ ਕਰਿਓ।
ਹਾਂਜੀ ਹਾਂਜੀ
ਤੇ ਦੂਜੇ ਨੰਬਰ ਤੇ ਮੈਂ ਫਿਰ ਸੂਈ ਸਵਾਈ ਝੋਟੀ ਆ ਗਈ ਹੈ। ਇਹਦੇ ਮਗਰ ਆਹ ਕੱਟੀ ਆ।
ਹਾਂਜੀ ਹਾਂਜੀ। ਇਹਦੇ ਮਗਰ ਆ ਕੱਟੀ ਆ ਜੀ, ਆ ਜੀ ਆ ਕੱਟੀ ਆ।
ਠੀਕ ਹੈ, ਨੀਲੀ ਦੀ ਬਿੱਲੀ ਮਣਕੀ ਅੱਖ ਵਾਲੀ ਨੀਲੀ ਚ ਆ ਗਈ ਹੈ ਨਾ।
ਹਾਂਜੀ ਹਾਂਜੀ।
ਠੀਕ ਆ। ਆ ਭਾਈ ਗੋਪੀ ਤੋਰ ਮੱਝਾਂ। ਲਓ ਜੀ, ਦੂਜੇ ਨੰਬਰ ਤੇ ਮੈਂ ਸੂਈ ਸਵਾਈ, ਕਿੰਨਾ ਮਾਨ ਸਾਹਿਬ ਦੁੱਧ ਹੋਊਗਾ?
ਇਹਦੇ ਥੱਲੇ ਦੁੱਧ ਸੋਲਾਂ ਸਤਾਰਾਂ ਲੀਟਰ ਹੋਊਗਾ ਜੀ, ਸਤਾਰਾਂ ਮੌਕੇ ਦਾ ਜਿਹੜਾ ਆਪਾਂ ਚਵਾ ਕੇ ਦਾਂਗੇ, ਆਪਾਂ ਆਪਦੇ ਘਰੇ ਆਪਾਂ ਲੀਟਰ ਮਰਾਵਾਂਗੇ, ਭਾਵੇਂ ਵੀਰ ਭਰਾ ਕੋਈ ਦੋ ਡੰਗ ਚੋਵੇ।
ਸੋਲਾਂ ਹੁਣ ਮੌਕੇ ਦਾ। ਹੂੰ ਅੱਛਾ, ਸੋਲਾਂ ਸਤਾਰਾਂ ਕਿਲੋ ਦੁੱਧ ਹੋਊਗਾ।
ਹਾਂਜੀ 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 ਹੈਗਾ ਵਾ, ਲੀਟਰ ਮਰਾ ਕੇ ਦਿਆਂਗੇ ਆਪਦੇ ਘਰੇ।
ਇਹ ਗੱਲਾਂ ਬਾਤਾਂ ਨਾਲ ਨਹੀਂ ਹੈ, ਲੀਟਰ ਮਰਵਾ ਕੇ।
ਹਾਂਜੀ ਹਾਂਜੀ।
ਹੂੰ
ਉਹ ਆਪਾਂ ਗਾਂ ਅਗਲੇ ਘਰ ਦੀ ਆਪਾਂ ਜ਼ਿੰਮੇਵਾਰੀ ਨਹੀਂ ਚੁੱਕਦੇ, ਕਿਉਂਕਿ ਦੁੱਧ ਦਾ ਪਾਏ ਦਾ ਵੀਰ ਜੀ।
ਸੋਲਾਂ ਕਿਲੋ ਹੀ ਮੰਨ ਕੇ ਹਨਾ।
ਹਾਂਜੀ ਹਾਂਜੀ, ਸੋਲਾਂ ਮੰਨ ਕੇ ਤੁਸੀਂ ਚਲੋ।
ਠੀਕ ਹੈ ਠੀਕ ਹੈ।
ਸੋਲਾਂ ਕਿਲੋ ਮੰਨ ਕੇ ਸੱਜਣੋਂ ਲੈ ਲਿਓ, ਅੱਠ ਉਹਲੇ ਅੱਠ ਉਹਲੇ। ਮੇਰੇ ਹਿਸਾਬ ਨਾਲ ਫਿਰ ਦੋ ਢਾਈ ਕਿਲੋ ਤਿੰਨ ਕਿਲੋ ਦੀ ਗਾੜ ਹੀ ਹੋਣੀ ਇਹਦੀ।
ਹਾਂਜੀ ਹਾਂਜੀ, ਗਾੜ ਹੈਗੀ ਹੈਗੀ ਆ।
ਇੰਨੀ ਇੰਨੀ ਮੈਂ ਇਹਨੂੰ ਇਹਨਾਂ ਦੁੱਧ ਜਿੰਨੇ ਦੇਣਾ ਉਹਨੇ। ਹੈਗੀ ਵੀ ਜੱਤ ਵਾਲੀ ਝੋਟੀ ਜੀ ਪੂਰੀ ਜੱਤ ਵਾਲੀ।
ਮੈਂ ਨਾ ਝੋਟੀ ਦੁੱਧ ਵਾਲੀ ਆ ਤੇ
ਇਹ ਤਾਂ ਐਂ ਆ ਜਿਵੇਂ ਗੁਆਂਢੀ ਮੁਲਕ ਦਾ ਉਧਰੋਂ ਭੁਲੇਖਾ ਪਾਉਂਦੀ ਹੈ ਨਾ, ਰਾਵੀ ਜਾ ਗਈ,
ਗਾੜ ਗਾੜ ਵੇਖੋ ਦੀ ਗਾੜ ਕਿੰਨੀ ਲੱਗੀ ਆ।
ਨੀਲੀ ਚ ਨਹੀਂ ਹੈ, ਰਾਵੀ ਚ ਹੋਊਗੀ ਹਨਾ।
ਹਾਂਜੀ ਹਾਂਜੀ, ਗਾੜ ਹੀ ਗਾੜੀ, ਤੁਸੀਂ ਮਾਰੋ ਧਿਆਨ,
ਬਿਲਕੁਲ ਓਨਾ ਹੀ ਅਗਲੀ ਸਾਈਡ ਨੂੰ ਲੇਵਾ, ਓਨਾ ਹੀ ਪਿਛਲੀ ਸਾਈਡ ਨੂੰ ਲੇਵਾ।
ਉਹਨਾਂ ਪਿਛਾਂਹ ਵਾ। ਹਾਂਜੀ ਹਾਂਜੀ
ਇਹ ਰਾਵੀ ਜਾ ਗਈ, ਮੱਥੇ ਮੁੱਥੇ ਬੱਲ ਤੇ ਨੀਲੀ ਚ ਨਹੀਂ ਹਨਾ।
ਹਾਂਜੀ, ਬਾਕੀ ਝੋਟੇ ਡੰਗਰ ਚੋਏ ਵੀ ਆਪਾਂ ਤਕਰੀਬਨ ਆਪਾਂ ਛੇ ਕੁ ਵਜੇ ਆਪਾਂ ਡੰਗਰ ਚੋਏ, ਆਪਾਂ ਕੋਈ ਐਡੀ ਕਾਹਲੀ ਨਹੀਂ ਕੀਤੀ।
ਮਾਨ ਸਾਹਿਬ ਅੱਗੇ ਆਓ, ਪਰਲੀ ਸਾਈਡ ਨੂੰ ਲਾ ਕੇ ਦਿਖਾਓ ਇਹਨੂੰ। ਬਿਲਕੁਲ ਜੀ,
ਆ ਅਰੇ ਘੜਾ
ਵਾਹ ਵਾਹ ਮਾਨ ਸਾਹਿਬ, ਚੀਜ਼ ਚੰਗੀ ਜੱਗ ਤੋਂ ਨਿਰਾਲੀ ਲਿਆਂਦੀ ਜੇ।
ਮੈਂ ਨਾ ਗੱਲ ਹੀ ਕੋਈ ਨਹੀਂ ਯਾਰ।
ਹੂੰ ਵਾਕਈ
ਥਣ ਥੁਣ ਵਧੀਆ ਲੱਗਾ।
ਥਾਂ ਥੁਣ ਬਾਕੀ ਬਹੁਤ ਬਹੁਤ ਥਾਂ ਥੁਣ ਲੱਗਾ, ਬਾਕੀ ਮਗਰ ਵੀ ਕੱਟੀ ਆ।
ਪੂਛ ਚੁੱਕ ਜਾਂਦੀ ਹੈ। ਤੇ ਰੇਟ
ਰੇਟ ਇੱਕ ਪੈਂਤੀ ਕਰਦੇ ਆ।
ਇੱਕ ਲੱਖ ਪੈਂਤੀ ਤੇ ਹਾਂ ਨਾ
ਹਾਂਜੀ, ਤੀਹ ਦੀ ਦੇ ਦਈਏ।
ਤੀਹ ਦੀ ਹੋਰ ਕਰ ਦਈਏ,
ਹਾਂਜੀ, ਜਿਹੜੀ ਨਹੀਂ ਆਪਾਂ ਪੰਜ ਆਪਾਂ ਆਪਣੇ ਉਹ ਕੱਢ ਕੇ ਦੁੱਧ ਬੜਾ ਝੋਟੀ ਥੱਲੇ, ਚਲੋ ਆਪਾਂ ਸੋਲਾਂ ਆਪਾਂ ਆ ਕੀ ਕਰਦਾ ਵਾ, ਦੁੱਧ ਜ਼ਿਆਦਾ ਵਾ।
ਹੋਰ ਦੋ ਛੱਡ ਦਈਏ, ਛੱਡ ਦਈਏ
ਚਲੋ ਹਜ਼ਾਰ ਛੱਡ ਦਿਆਂਗੇ ਵਿੱਚੋਂ।
ਦੋ ਛੱਡ ਦੇ ਅਠਾਈ।